Deixa, deixa, ما <applause> نمر ايه <coughs> ڏسو ਦੇਖੋ ਇੱਕ ਮਹਾਨ ਜਨ ਸਭਾ ਹੋਣ ਜਾ ਰਹੀ ਹੈ ਲੱਖਾਂ ਦੀ ਤਦਾਦ ਚ ਲੋਕ ਇਕੱਠੇ ਹੋਣਗੇ ਪੰਜਾਬੀ ਸਾਰੇ ਸਨਾਤਨ ਇਕੱਠੇ ਹੋਣਗੇ ਵਿਸ਼ਵ ਸਨਾਤਨ ਧਰਮ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਦੇਖ ਰਹੇ ਹਾਂ ਕਿ ਜੋ ਜੋ ਜਿਸ ਤੇ ਜੋ ਰਾਮ ਕੋ ਲਾਏ ਹਨ ਹਮ ਉਨ ਕੋ ਲਾਏਗੇ ਅੱਜ ਜੋ ਸਾਡੇ ਮਹਾਪੁਰਸ਼ ਇੱਥੇ ਆਉਣ ਵਾਲੇ ਆ ਕੱਲ ਪ੍ਰੋਗਰਾਮ ਹੋਏਗਾ ਔਰ ਇਸ ਜਿਹੜੀ ਦਿਨਨਗਰ ਦੀ ਰੈਲੀ ਹੋ ਰਹੀ ਹੈ ਇੱਕ ਰਿਕਾਰਡ ਰੈਲੀ ਹੋਏਗੀ ਹਜ਼ਾਰਾਂ ਦੇ ਤਦਾਦ ਚ ਲੋਕ ਜਿਹੜੇ ਉਹ ਅੱਜ ਉਤਸ਼ਾਹਿਤ ਹੈ ਹੌਣ ਵੀ ਆ ਰਹੇ ਮਿਲ ਵੀ ਰਹੇ ਤੇ ਬੱਸਾਂ ਭਰ ਕੇ ਆਪਣੇ ਆਪਣੇ ਇਲਾਕੇ ਤੋਂ ਆਪਣੀਆਂ ਕਾਰਾਂ ਤੇ ਆਪਣੇ ਸਕੂਟਰਾਂ ਤੇ ਆਪਣੇ ਸਾਈਕਲਾਂ ਦੇ ਦੁਨੀਆ ਇੱਥੇ ਪਹੁੰਚ ਰਹੀ ਹੈ ਵਧੀਆ ਰੈਲੀ ਹੋ ਰਹੀ ਹੈ ਇਸ ਰੈਲੀ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਜਿੱਤ ਹੋਣੀ ਹੈ ਭਾਰਤ ਜਨਤਾ ਪਾਰਟੀ ਦੀ ਉਹ ਤੇ ਪੱਕੀ ਮੋਰ ਲੱਗੇਗੀ ਕਿੰਨਾ ਵੱਲ ਮਿਲੇਗਾ ਜੀ ਬਹੁਤ ਵੱਲ ਪ੍ਰਧਾਨ ਮੰਤਰੀ ਜਿੱਥੇ ਜਾਂਦੇ ਨੇ ਉੱਥੇ ਰੰਗਤ ਹੀ ਬਦਲ ਜਾਂਦੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜੀ ਕੱਲ ਇੱਥੇ ਆਣਗੇ ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਨਵੀਂ ਲਹਿਰ ਚੱਲੇਗੀ ਉਹ ਪੰਜਾਬ ਦੇ ਭਾਰਤ ਜਨਤਾ ਪਾਰਟੀ ਜਿੱਤ ਹੋਏਗੀ ਤੁਹਾਡਾ ਕਾਫੀ ਸੰਬੰਧ ਰਿਹਾ ਸਿਆਸਤ ਨਾਲ ਬਟਾਲਾ ਤੋਂ ਹੀ ਰਿਹਾ ਹੈ ਕਿ ਮੁਕਾਬਲਾ ਕਿਹਦਾ ਮੰਨਦੇ ਹੋ ਲੱਗਦਾ ਵੀ ਬੀਜੇਪੀ ਦਾ ਮੁਕਾਬਲਾ ਕਿਸੇ 파ਟੀ ਨਾਲ ਹੈਗਾ ਹੈ ਦੇਖੋ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਹੁਤ ਜਿਸ ਤਰ੍ਹਾਂ ਤੂਫਾਨ ਦੀ ਤਰ੍ਹਾਂ ਅੱਗੇ ਵਧ ਰਹੀ ਹੈ ਔਰ ਪੰਜਾਬੀ ਲੋਕ ਇਕੱਠੇ ਹੋ ਕੇ ਸੰਗਠਿਤ ਹੋ ਕੇ ਵੋਟ ਪਾਦੇ ਨੇ ਪਿਛਲੇ ਇਲੈਕਸ਼ਨਾਂ ਨਾਲ ਜੇ ਆਪਾਂ ਦੇਖਿਆ ਜਿੱਦਾਂ ਮੂਵਮੈਂਟ ਹੁੰਦੀ ਹੈ ਇਕੱਠੀ ਹੁੰਦੀ ਹੈ ਅੱਜ ਅੰਡਰਕਰਰਡ ਜਿਹੜੀ ਹੈ ਲੋਕ ਮਿਲ ਕੇ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਨੌਜਵਾਨ ਬੱਚਿਆਂ ਦੀ ਬਿਹਤਰੀ ਲਈ ਪੰਜਾਬ ਨੂੰ ਅੱਗੇ ਲੈ ਜਾਣ ਦੇ ਲਈ ਇਹ ਫੈਸਲਾ ਕਰ ਚੁੱਕੇ ਨੇ ਕਿ ਆਪਾਂ ਇਸ ਵਾਰ ਬੀਜੇਪੀ ਨੂੰ ਮੌਕਾ ਦਈਏ ਤਾਂ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਨਿਸ਼ਚਿਤ ਹੈ ਕੇਂਦਰ 'ਚ ਬਣਨੀ। ਦਿੱਲੀ 'ਚ ਬੀਜੇਪੀ ਦੀ ਸਰਕਾਰ ਬਣਨੀ ਨਿਸ਼ਚਿਤ ਹੈ ਨਰੇਂਦਰભાઈ ਮੋਦੀ ਜਿਹੜੇ ਪ੍ਰਧਾਨ ਮੰਤਰੀ ਬਣਨੇ ਨਿਸ਼ਚਿਤ ਹੈ। ਅਸੀਂ ਵੀ ਸਾਰੇ ਨਾਲ ਜੁੜ ਕੇ ਦੇਸ਼ ਦੀ ਤਰੱਕੀ ਦੇ ਸਹਾਈ ਹੋਈਏ ਔਰ ਸਾਡਾ ਪੰਜਾਬ ਵੀ ਪਿੱਛੇ ਨਾ ਰਹਿ ਜਾਵੇ। ਇਸ ਲਈ ਸਾਰੇ ਜਣੇ ਲੋਕ ਮਿਲ ਕੇ ਜਰੇ ਆ ਉਹ ਬੀਜੇਪੀ ਨੂੰ ਇਸ ਵਾਰ ਵੋਟ ਕਰਨ ਵਾਲੇ ਆ।